ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਸਰਬਨ ਐਗਰੋ ਵਿਜ਼ਨ ਸੰਗਰੀਆਂ ਤੋਂ 7-7 ਦੇ ਤੋਤਾ ਹਲਾਂ ਦੇ ਸੈੱਟ ਮੰਗਾਏ ਸੀ। ਬਾਕੀ ਜੋੜਦੇ ਆ ਇਹਨੂੰ, ਦੇਖਦੇ ਆ ਕਿੱਦਾਂ ਦੇ ਚੱਲਦੇ ਆ। ਪਹਿਲਾ ਦਿਨ ਅੱਜ, ਲਿਫਟ ਵਗੈਰਾ ਵੀ ਸੈਟਿੰਗ ਸ਼ੂਟਿੰਗ ਕਰਦੇ ਆ, ਕਿੱਦਾਂ ਦੇ ਚੱਲਦੇ ਆ ਨੈਕਸਟ ਵੀਡੀਓ 'ਚ ਦੱਸਾਂਗੇ। ਨਾਲੇ ਹੋਰ ਟਰੈਕਟਰਾਂ ਤੇ ਵੀ ਚਲਾ ਕੇ ਲਿਫਟ ਵਗੈਰਾ ਸੈਟਿੰਗ ਕਰਕੇ ਹੋਰ ਟਰੈਕਟਰਾਂ ਤੇ ਵੀ ਚਲਾ ਕੇ ਦੇਖਾਂਗੇ ਕਿਹੜੇ ਤੇ ਵਧੀਆ ਚੱਲਦਾ ਨੈਕਸਟ ਵੀਡੀਓ 'ਚ।